ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਿਗਵੇਦ ਦੇ ਇਹ ਅਰਥ ਸ਼੍ਰੀ ਭਗਵਤੀ ਦੇਵੀ ਜੀ ਸ਼ਰਮਾ ਦੁਆਰਾ ਕੀਤੇ ਗਏ ਨੇ, ਜੋ ਗੋਰਖਪੁਰ ਪ੍ਰੈਸ ਨੇ ਛਾਪੇ ਨੇ, ਔਰ ਸ਼੍ਰੀ ਰਾਮ ਸ਼ਰਮਾ ਜੀ ਦੀ ਮਿਹਨਤ ਵੀ ਬਰਾਬਰ ਹੈ। ਪੁਰਾਣਾਂ ਦਾ ਉਲਥਾ ਡਾਕਟਰ ਚਮਨ ਲਾਲ ਜੀ ਨੇ ਵੀ ਕੀਤਾ। ਆਮ ਤੌਰ ਤੇ ਪੁਰਾਣਾਂ ਦੇ ਅਨੁਵਾਦ ਦੇ ਨਾਮ ਦਰਜ ਨਹੀਂ ਹੈ, ਪਰ ਇੱਕ ਥਾਂ ਸੰਪਾਦਕ ਸ਼੍ਰੀ ਰਾਮ ਸ਼ਰਮਾ ਆਚਾਰੀਆ ਜੀ ਆਪਣਾ ਵੇਰਵਾ ਦੇ ਕੇ ਲਿਖਦੇ ਨੇ ਕਿ ਚਾਰ ਵੇਦ, ਅਠਾਰਾਂ ਪੁਰਾਣ, ਇੱਕ ਸੌ ਅੱਠ ਉਪਨਿਸ਼ਦ, ਵੀਹ ਸਿਮਰਤੀਆਂ, ਖਟ ਦਰਸ਼ਨ ਆਦਿ ਦੇ ਉਹੀ ਸੰਪਾਦਕ ਹਨ। ਇਹ ਵੇਰਵਾ ਮਤਸਿਆ ਪੁਰਾਣ ਦੇ ਸ਼ੁਰੂ 'ਚ ਹੈ। ਪ੍ਰਕਾਸ਼ਕ ਦਾ ਵੇਰਵਾ ਹੈ ਖਵਾਜਾ ਕੁਤਬ, ਵੇਦ ਨਗਰ, ਬਰੇਲੀ, ਚੌਵੀ ਹਜ਼ਾਰ ਤਿੰਨ, ਯੂਪੀ। ਇਹ ਡਾਕ ਪੋਸਟ ਆਫਿਸ ਨੰਬਰ ਹੈ ਸ਼ਾਇਦ ਚੌਵੀ ਹਜ਼ਾਰ ਤਿੰਨ, ਅਤੇ ਫੋਨ ਨੰਬਰ ਵੀ ਹੈ ਸੰਤਾਲੀ ਬਿਆਲੀ ਬਿਆਲੀ। ਇਸ ਵੇਰਵੇ ਤੋਂ ਬਾਅਦ ਆਪਾਂ ਪ੍ਰਭੂ ਦਾ ਨਾਮ ਲੈ ਕੇ ਵਾਰਤਾ ਆਰੰਭ ਕਰਦੇ ਹਾਂ ਜੀ। ਸਰਬੱਤ ਨੂੰ ਸਤਿ ਸ੍ਰੀ ਅਕਾਲ। ਵੇਦਾਂ 'ਚ ਸੋਮ ਰਸ ਦਾ ਅਤੀ ਜ਼ਿਕਰ ਹੈ, ਜੋ ਸੋਮਵੱਲੀ ਦੀ ਵੇਲ ਤੋਂ ਤਿਆਰ ਇੱਕ ਮਾਦਕ ਅਤ ਤਿੱਖਾ ਪਦਾਰਥ ਹੈ, ਜੋ ਨਸ਼ੀਲਾ ਹੈ, ਪਰ ਪੰਡਿਤ ਇਸ ਨੂੰ ਪਵਿੱਤਰ ਪੀਣਯੋਗ ਪੇਅ ਆਖਦੇ ਨੇ ਅਤੇ ਤਰ੍ਹਾਂ ਤਰ੍ਹਾਂ ਦੇ ਫਲੇਵਰ 'ਚ ਟੇਸਟ ਕਰਦੇ ਨੇ, ਪਰ ਸਭ ਤੋਂ ਵੱਧ ਦੁੱਧ 'ਚ ਪਸੰਦ ਕਰਦੇ ਨੇ। ਰਿਗਵੇਦ ਦੇ ਸ਼ੁਰੂ 'ਚ ਹੀ ਅਗਨੀ ਦੇਵ ਦੀ ਪੂਜਾ ਕਰਨ ਵਾਲੇ ਬ੍ਰਾਹਮਣ ਯੱਗ ਪੁਰੋਹਿਤ ਨੂੰ ਪੁਰੋਹਿਤ ਦੇਵਤਾ ਐਲਾਨਦੇ ਨੇ ਕਿ ਅਗਨੀ ਦੇਵ ਉਹਨਾਂ ਨੂੰ ਆਭੂਸ਼ਣਾਂ ਨਾਲ ਵਿਭੂਸ਼ਿਤ ਕਰਦਾ ਹੈ, ਯਾਨੀ ਕਿ ਉਹ ਸ਼੍ਰੋਮਣੀ ਬਣਾ ਉਹ ਸ਼੍ਰੋਮਣੀ ਪੰਡਿਤ ਐਲਾਨੇ ਜਾਂਦੇ ਨੇ। ਫਿਰ ਸੂਤਰ ਦੋ ਦੇ ਵਿੱਚ ਦਸਵੇਂ ਸ਼ਲੋਕ 'ਚ ਫਿਰ ਸੂਕਤ ਦੋ 'ਚ ਦਸਵੇਂ ਸ਼ਲੋਕ 'ਚ ਅਗਨੀ ਤੋਂ ਬਾਅਦ ਹਵਾ ਯਾਨੀ ਵਾਯੂ ਦੇਵ ਨੂੰ ਬੁਲਾਵਾ ਹੈ ਕਿ ਆ ਕੇ ਸੋਮਰਸ ਪਾਨ ਕਰੋ ਅਤੇ ਆਸਣ ਗ੍ਰਹਿਣ ਕਰੋ। ਫਿਰ ਇੰਦਰ ਦੇਵ ਨੂੰ ਸੋਮਰਸ ਪਾਨ ਕਰਨ ਦੀ ਬੇਨਤੀ ਕੀਤੀ ਜਾਂਦੀ ਹੈ। ਦੇਵੀ ਸਰਸਵਤੀ ਨੂੰ ਯੱਗ ਸਫਲਤਾ ਸਹਿਤ ਸੰਪੂਰਨ ਕਰਨ ਲਈ ਬੇਨਤੀ ਕੀਤੀ ਜਾਂਦੀ ਹੈ। ਫਿਰ ਸੂਤਕ ਨੰਬਰ ਚਾਰ ਦੇ ਵਿੱਚ ਸ਼ਲੋਕ ਫਿਰ ਸੂਤਰ ਸੂਤਕ ਨੰਬਰ ਚਾਰ ਸ਼ਲੋਕ ਬੱਤੀ ਦੇ ਸ਼ਲੋਕਾਂ ਤੋਂ ਪਤਾ ਚੱਲਦਾ ਹੈ ਕਿ ਪੁਰੋਹਿਤ ਇੰਨੇ ਸਿਆਣੇ ਨੇ ਕਿ ਜਿਨ੍ਹਾਂ ਦੇਵਤਿਆਂ ਨੂੰ ਯੱਗ 'ਚ ਆਮੰਤਰਿਤ ਕਰ ਰਹੇ ਨੇ, ਉਹਨਾਂ ਨੇ ਕੀ ਕਰਨਾ, ਆ ਕੇ ਇਹ ਤਾਕੀਦ ਵੀ ਨਾਲ ਹੀ ਕਰੀ ਜਾਂਦੇ ਨੇ ਤਾਂ ਕਿ ਕੋਈ ਵਿਘਨ ਨਾ ਪਵੇ ਯੱਗ ਦੇ ਵਿੱਚ।
ਪੰਡਤ ਨਸੀਹਤ ਕਰਨ ਤੋਂ ਬਾਅਦ ਸ਼ਲੋਕ ਨੰਬਰ ਤੇਤੀ, ਸ਼ਲੋਕ ਨੰਬਰ ਤੇਤੀ ਚ ਆਖਦੇ ਨੇ, ਦੇਵਤਿਆਂ ਨੂੰ ਇਹ ਤਕੀਦ ਹੀ ਕੀਤੀ ਜਾਂਦੀ ਹੈ ਕਿ ਤੁਸੀਂ ਸਿਰਫ ਸਾਨੂੰ ਦਰਸ਼ਨ ਦੇਣੇ ਨੇ, ਕਿਸੇ ਵੀ ਹੋਰ ਇਨਸਾਨ ਨੂੰ ਨਜ਼ਰ ਨਹੀਂ ਆਉਣਾ। ਫਿਰ ਸ਼ਲੋਕ ਪੰਤਾਲੀ, ਦਹੀਂ ਮਿਕਸ ਕਰਕੇ ਸਾਰੇ ਦੇਵਤਿਆਂ ਨੂੰ ਪੀਣ ਲਈ ਆਫਰ ਕੀਤਾ ਜਾਂਦਾ ਹੈ। ਫਿਰ ਸ਼ਲੋਕ ਨੰਬਰ ਸਤੱਤਰ 'ਚ ਪੁਰੋਹਿਤ ਆਖਦੇ ਨੇ ਕਿ ਹੇ ਇੰਦਰ ਦੇਵ, ਆਪ ਬਹੁਤ ਸੋਮਰਸ ਦੇ ਸ਼ੌਕੀਨ ਹੋ, ਆਪ ਬਹੁਤ ਸੋਮਰਸ ਪੀਂਦੇ ਹੋ ਤੇ ਬਹੁਤ ਖੁਸ਼ੀ-ਖੁਸ਼ੀ ਪੀਂਦੇ ਹੋ। ਇੰਦਰ ਦੇਵ ਦੀ ਉਸਤਤ ਕਰਦਿਆਂ ਪੰਡਤ ਆਪਣੇ ਲਈ ਇੰਦਰ ਦੇਵ ਤੋਂ ਬਹੁਤ ਕੁਝ ਮੰਗਦੇ ਨੇ ਔਰ ਉਹ ਸਿਰਫ ਆਪਣੇ ਲਈ ਹੀ ਮੰਗਦੇ ਆ, ਕਿਸੇ ਹੋਰ ਲਈ ਨਹੀਂ। ਫਿਰ ਇੱਕ ਸੌ ਇੱਕ ਨੰਬਰ ਸ਼ਲੋਕ ਦੇ ਵਿੱਚ ਪੁਰੋਹਿਤ ਇੰਦਰ ਦੇਵ ਨੂੰ ਦੁਬਾਰਾ ਫੇਰ ਨਿਮੰਤਰਣ ਦਿੰਦੇ ਨੇ, ਜਦ ਕਿ ਪਹਿਲਾਂ ਕਹਿ ਚੁੱਕੇ ਨੇ ਕਿ ਤੁਸੀਂ ਆ ਹੀ ਗਏ ਹੋ। ਸ਼ਲੋਕ ਨੰਬਰ ਇੱਕ ਸੌ ਦੋ 'ਚ ਇੰਦਰ ਲਈ ਸ਼ੁਭ ਇੱਛਾਵਾਂ ਵੀ ਭੇਟ ਕੀਤੀਆਂ ਜਾਂਦੀਆਂ ਨੇ ਤੇ ਅਸ਼ੀਰਵਾਦ ਵੀ ਦਿੱਤਾ ਜਾਂਦਾ। ਸ਼ਲੋਕ ਨੰਬਰ ਇੱਕ ਸੌ ਤੇਰਾਂ 'ਚ ਅਗਨੀ ਦੇਵ ਨੂੰ ਆ ਆ ਕੇ ਇੱਕ ਸੌ ਤੇਰਾਂ ਨੰਬਰ ਸ਼ਲੋਕ 'ਚ ਅਗਨੀ ਦੇਵ ਨੂੰ ਆ ਕੇ ਯੱਗ 'ਚ ਸੁਸ਼ੋਭਿਤ ਹੋਣ ਲਈ ਬੇਨਤੀ ਕੀਤੀ ਜਾਂਦੀ ਹੈ। ਅਜੇ ਤੱਕ ਪੰਡਤ ਸਿਰਫ ਆਪਣੇ ਲਈ ਹੀ ਮੰਗ ਰਹੇ ਹਨ। ਯੱਗ ਕਿਸ ਕਾਰਜ ਲਈ ਆਰੰਭਿਆ ਹੈ, ਅਜੇ ਤੱਕ ਨਹੀਂ ਦੱਸਿਆ ਗਿਆ। ਬਾਕੀ ਕੱਲ੍ਹ ਨੂੰ। ਸਰਬੱਤ ਨੂੰ ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ ਜੀ ਆਪ ਭਰਪੂਰ ਆਨੰਦ ਮਾਣ ਰਹੇ ਹੋਵੋਗੇ ਤੇ ਪੂਰਾ ਸਾਥ ਦਿਓਗੇ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।